ਮੈਂ ਬੇਨਤੀ ਇਹ ਕਰ ਰਿਹਾ ਸੀ, ਹੁਣ ਕੋਈ ਨਾ ਨਿਸ਼ਾਨ ਝੁਲਾਉਂਦਾ, ਸਭ ਮੁੱਕ ਗਏ ਦੇਸ਼ ਪੰਜਾਬ ਚੋਂ, ਤੇ ਇੱਥੇ ਨਿਸ਼ਾਨ ਸਾਹਿਬ ਲੱਗਾ ਹੈ ਗੁਰਦੁਆਰਾ ਸਾਹਿਬ ਵਿੱਚ। ਨਿਸ਼ਾਨ ਸਾਹਿਬ ਦੋ ਗੱਲਾਂ ਦਾ ਪ੍ਰਤੀਕ ਹੈ। ਇੱਕ ਤੇ ਨਿਸ਼ਾਨ ਸਾਹਿਬ ਦੂਰ ਤੋਂ ਝੁਲਦਾ ਜਦੋਂ ਨਜ਼ਰੀ ਪੈ ਜਾਂਦਾ ਹੈ, ਉਹਦਾ ਸੁਨੇਹਾ ਇਹ ਹੁੰਦਾ ਵੀ ਲੰਘਣ ਵਾਲਿਆ ਰਾਹੀਆ, ਮੇਰੀਆਂ ਜੜ੍ਹਾਂ ਵਿੱਚ ਬਾਬੇ ਨਾਨਕ ਦਾ ਲੰਗਰ ਚੱਲ ਰਿਹਾ, ਜਾਂਦਾ ਜਾਂਦਾ ਲੰਗਰ ਛਕ ਕੇ ਜਾਵੇ। ਜਿੱਥੇ ਨਿਸ਼ਾਨ ਸਾਹਿਬ ਹੋਵੇਗਾ ਉੱਥੇ ਲੰਗਰ ਜ਼ਰੂਰ ਹੋਵੇਗਾ। ਕੱਲ੍ਹ ਨੂੰ ਬੀੜ ਬਾਬਾ ਬੁੱਢਾ ਸਾਹਿਬ ਜੀ ਝਬਾਲ ਵਿੱਚ ਮੇਲਾ ਹੈ, ਬਹੁਤ ਵੱਡਾ ਜੋੜ ਮੇਲਾ ਹੈ, ਤੇ ਤੁਹਾਡੇ ਰਸਤੇ ਵਿੱਚ ਬੜੇ ਲੰਗਰ ਲੱਗ ਰਹੇ ਆ, ਟੈਂਟ ਫਿੱਟ ਹੋ ਰਿਹਾ ਹੈ। ਸੰਗਤ ਦੇ ਮਨ ਵਿੱਚ ਇਹ ਭਾਵਨਾ ਹੈ ਕਿ ਇੱਥੋਂ ਦੀ ਜਿਹੜੀ ਸੰਗਤ ਜਾਣੀ ਹੈ ਉਹਨਾਂ ਨੂੰ ਜਲ ਪਾਣੀ ਛਕਾਇਆ ਜਾਵੇ ਤੇ ਬਾਹਰ ਨਿਸ਼ਾਨ ਸਾਹਿਬ ਅਸੀਂ ਝੁੱਲਣ ਲਾ ਦੇਣ। ਨਿਸ਼ਾਨ ਸਾਹਿਬ ਇਹ ਨਹੀਂ ਮਤਲਬ ਕਿ ਆਪਾਂ ਕੋਈ ਵੱਡਾ ਲੋਹੇ ਦਾ ਪੈਪ ਹੋਵੇ, ਡੇਢ ਸੌ ਫੁੱਟ ਹੋਵੇ, ਉਹੋ ਹੀ ਝੁਲਾਈਏ ਤੇ ਉਹ ਨਿਸ਼ਾਨ ਸਾਹਿਬ ਮੰਨਿਆ ਜਾਵੇ। ਸਾਧ ਸੰਗਤ ਚੇਤੇ ਰੱਖੋ, ਭਾਵੇਂ ਕਿਸੇ ਅਟਾਰੀ ਉੱਤੇ, ਭਾਵੇਂ ਕਿਸੇ ਕੋਠੀ ਉੱਤੇ ਛੋਟੇ ਜਿਹੇ ਡੰਡੇ ਉੱਤੇ ਬੱਧਾ ਕੇਸਰੀ ਰੰਗ ਦਾ ਦਮਾਲਾ ਝੁੱਲਦਾ ਹੋਵੇ ਨਾ, ਉਹਨੂੰ ਸਿੱਖ ਅਕਸਰ ਨਿਸ਼ਾਨ ਸਾਹਿਬ ਹੀ ਕਹਿੰਦੇ। ਆਖੋ ਸਤਨਾਮ। ਤੇ ਉਸ ਵੇਲੇ ਸਿੰਘਾਂ ਨੇ ਨਿਸ਼ਾਨ ਸਾਹਿਬ ਗੱਡ ਲਿਆ ਤੇ ਰਾਜ ਕਾਇਮ ਕਰਨਾ। ਮੈਂ ਬੇਨਤੀ ਕਰ ਰਿਹਾ, ਨਿਸ਼ਾਨ ਸਾਹਿਬ ਦੋ ਗੱਲਾਂ ਦਾ ਪ੍ਰਤੀਕ ਹੈ। ਇੱਕ ਤੇ ਕਹਿੰਦਾ ਵੀ ਮੇਰੀਆਂ ਜੜ੍ਹਾਂ ਵਿੱਚ ਲੰਗਰ ਚੱਲ ਰਿਹਾ, ਬਾਬੇ ਨਾਨਕ ਦਾ ਲੰਗਰ ਛਕ ਕੇ ਜਾਵੀਂ, ਤੇ ਦੂਜਾ ਕਦੇ ਕਦੇ ਨਿਸ਼ਾਨ ਸਾਹਿਬ ਆਜ਼ਾਦ ਪੌਣ ਵਿੱਚ ਫਰਾਟਾ ਮਾਰ ਕੇ ਸੁਨੇਹਾ ਦਿੰਦਾ, ਲੰਘਣ ਵਾਲਿਆ ਰਾਹੀਆ, ਮੇਰੇ ਦੇਸ਼ ਦਾ ਸਿਪਾਹੀਆ, ਮੇਰੀਆਂ ਜੜ੍ਹਾਂ ਵਿੱਚ ਕੌਮ ਦੇ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੈ, ਮੈਂ ਉਹਨਾਂ ਦੀ ਯਾਦ ਵਿੱਚ ਝੁੱਲ ਰਿਹਾ। ਸ਼ਹੀਦਾਂ ਦੀਆਂ ਯਾਦਾਂ ਵਿੱਚ ਵੀ ਨਿਸ਼ਾਨ ਸਾਹਿਬ ਝੁੱਲਦੇ ਆ, ਤੇ ਜਾਂ ਜਿੱਥੇ ਗੁਰੂ ਕੇ ਲੰਗਰ ਹੈ ਉਹ ਜੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਨਿਸ਼ਾਨ ਸਾਹਿਬ ਝੁੱਲਦੇ ਆ। ਬਾਕੀ ਸਾਰੇ ਨਹੀਂ ਲਾ ਸਕਦੇ, ਕਿਸੇ ਵਿੱਚ ਜੁਰਤ ਨਹੀਂ ਭਈ ਉਹ ਘਰ ਘਰ ਵਿੱਚ ਕੋਈ ਵੱਡਾ ਨਿਸ਼ਾਨ ਸਾਹਿਬ ਝੁਲਾਵੇ। ਪਰ ਸਾਧ ਸੰਗਤ, ਮੈਂ ਪਹਿਲਾਂ ਬੇਨਤੀ ਕੀਤੀ, ਜੇ ਕਿਤੇ ਆਪਣੀ ਅਟਾਰੀ ਉੱਤੇ ਕਿਸੇ ਕੋਠੀ ਉੱਤੇ ਛੋਟਾ ਜਿਹਾ ਵੀ ਲਾ ਦਈਏ, ਅਕਸਰ ਅਸੀਂ ਉਹਨੂੰ ਨਿਸ਼ਾਨ ਸਾਹਿਬ ਹੀ ਕਹਿੰਦੇ ਆ, ਪਰ ਇੱਥੇ ਨਿਸ਼ਾਨ ਸਾਹਿਬ ਡੇਢ ਡੇਢ ਸੌ ਫੁੱਟ, ਸੌ ਸੌ ਫੁੱਟ ਸ਼ੋਭਾ ਪਾਉਂਦੇ ਆ। ਤੇ ਵੀ ਮੈਂ ਬੇਨਤੀ ਕਰ ਦਵਾਂ, ਤੁਹਾਡੇ ਬੱਚੇ ਵੀ ਹੋਣਗੇ ਬਾਹਰਲੇ ਮੁਲਕਾਂ 'ਚ, ਸਾਡੇ ਵੀ ਹੈ, Canada, America, England, New Zealand, Australia, Europe, ਕਿਤੇ ਵੀ ਚਲੇ ਜਾਓ, ਉੱਚੇ ਉੱਚੇ ਨਿਸ਼ਾਨ ਸਾਹਿਬ ਝੁਲਦੇ ਆ ਤੇ ਉਹਨਾਂ ਦੇ ਦੇਸ਼ ਦੇ ਝੰਡੇ ਥੱਲੇ ਰਹਿ ਜਾਂਦੇ ਆ ਤੇ ਨਿਸ਼ਾਨ ਸਾਹਿਬ ਉੱਚੇ ਝੁਲਦੇ ਆ। ਤੇ ਜਿਹੜੇ ਨਵੇਂ ਬੱਚੇ ਜਾਂਦੇ ਆ ਨਾ, ਉਹ ਫਿਰ ਨਿਸ਼ਾਨ ਸਾਹਿਬ ਵੇਖ ਕੇ ਤੇ ਬੜਾ ਮਨ ਵਿੱਚ ਖੁਸ਼ੀ ਮਹਿਸੂਸ ਕਰਦੇ ਆ, ਆਹ ਬਾਬੇ ਨਾਨਕ ਦਾ ਘਰ ਹੈਗਾ।
ਜੇ ਕਿਸੇ ਮਾਮੇ ਚਾਚੇ ਤਾਏ ਨੇ ਬਾਂਹ ਨਹੀਂ ਨਾ ਫੜੀ, ਜੇ ਕਿਸੇ ਭੂਆ ਨੇ, ਮਾਸੀ ਨੇ, ਜੇ ਕਿਸੇ ਭੈਣ ਭਰਾ ਨੇ ਉਹਨੂੰ ਆਸਰਾ ਨਹੀਂ ਦਿੱਤਾ, ਤੇ ਬੱਚੇ ਦੇ ਮਨ ਵਿੱਚ ਇਹ ਗੱਲ ਪੈਦਾ ਹੋ ਜਾਂਦੀ ਹੈ, ਉਹ ਕੇਸਰੀ ਨਿਸ਼ਾਨ ਸਾਹਿਬ ਝੁੱਲ ਰਿਹਾ ਹੈ, ਮੈਨੂੰ ਉਹਦੀਆਂ ਜੜ੍ਹਾਂ ਵਿੱਚੋਂ ਲੰਗਰ ਜ਼ਰੂਰ ਪ੍ਰਾਪਤ ਹੋਵੇਗਾ। ਤੇ ਬੱਚੇ ਗੁਰਦੁਆਰਾ ਸਾਹਿਬ ਆਉਂਦੇ, ਮੈਂ ਵੇਖਿਆ ਬਹੁਤ ਸਾਰੇ ਮੁਲਕਾਂ 'ਚ ਜਾ ਕੇ, ਉਹ ਬੱਚਿਆਂ ਨੂੰ ਉੱਥੇ ਰਹਿਣ ਨੂੰ ਥਾਂ ਵੀ ਮਿਲ ਜਾਂਦਾ ਹੈ, ਪ੍ਰਸ਼ਾਦਾ ਪਾਣੀ ਵੀ ਮਿਲ ਜਾਂਦਾ ਹੈ, ਪ੍ਰਬੰਧਕ ਕਮੇਟੀਆਂ ਥੋੜੀ ਬਹੁਤੀ ਹੈਲਪ ਵੀ ਕਰ ਦਿੰਦੀਆਂ, ਤੇ ਫਿਰ ਉਹਨਾਂ ਬੱਚਿਆਂ ਦੇ ਹੌਲੀ ਹੌਲੀ ਪੈਰ ਲੱਗ ਜਾਂਦੇ ਨੇ। ਜਦੋਂ ਉਹਨਾਂ ਮੁਲਕਾਂ 'ਚ ਪੈਰ ਲੱਗੇ ਹੋਣ ਨਾ, ਤੇ ਮੈਂ ਵੇਖਿਆ ਇਹ ਸੱਚਾਈ ਹੈ, ਉਹ ਬੱਚੇ ਫਿਰ ਸਾਡੇ ਵਰਗੇ ਰਾਗੀਆਂ ਢਾਡੀਆਂ ਨੂੰ ਆਇਆਂ ਨੂੰ ਨਾਲੇ ਸੁਣਦੇ ਆ, ਨਾਲੇ ਗੱਡੀਆਂ ਤੇ ਘੁਮਾਉਂਦੇ ਆ। ਤੇ ਜੇ ਪੁੱਛੀਦਾ ਨਾ ਵੀ ਤੁਸੀਂ ਇੰਨੀ ਸੇਵਾ ਕਿਉਂ ਕਰਦੇ ਹੋ, ਤੇ ਕਈ ਭਰੇ ਮਨ ਨਾਲ ਕਹਿੰਦੇ, ਬਾਬਾ ਜੀ ਜਦੋਂ ਦਸ ਸਾਲ ਪਹਿਲਾਂ ਅਸੀਂ ਆਏ ਨਾ, ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਸਾਡੀ ਬਾਂਹ ਕਿੰਨੇ ਫੜੀ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਾਡੀ ਬਾਂਹ ਗੁਰੂ ਘਰ ਨੇ ਫੜੀ, ਤੇ ਅਸੀਂ ਉਸ ਗੁਰੂ ਘਰ ਵਿੱਚ ਜਾ ਕੇ ਟਾਈਮ ਚੋਂ ਟਾਈਮ ਕੱਢ ਕੇ ਲੰਗਰ ਵਰਤਾਉਂਦੇ ਆ, ਬਣਾਉਂਦੇ ਆ। ਅਸੀਂ ਉਸ ਗੁਰੂ ਘਰ ਵਿੱਚ ਜਾ ਕੇ ਝਾੜੂ ਪੋਚਾ ਕਰਕੇ, ਸੇਵਾ ਕਰਕੇ ਆਪਣੇ ਮਨ ਦੀ ਮੈਲ ਲਾਹ ਕੇ ਆਉਂਦੇ ਆ। ਨਿਸ਼ਾਨ ਸਾਹਿਬ ਦੇ ਥੱਲੇ ਖਲੋ ਕੇ ਅਸੀਂ ਆਪਣੀ ਜ਼ਿੰਦਗੀ ਬਣਾਈ ਹੈ। ਤੇ ਅੱਜ ਵੀ ਕੌਮ ਕਹਿ ਰਹੀ ਨਾ, ਇੱਕ ਨਿਸ਼ਾਨ ਸਾਹਿਬ ਥੱਲੇ ਆ ਜਾਓ, ਜ਼ਿੰਦਗੀ ਬਣ ਜਾਏਗੀ। ਸਾਨੂੰ ਹੋਣਾ ਪੈਣਾ ਇਕੱਠਿਆਂ, ਭਾਵੇਂ ਅੱਜ ਹੋ ਜਾਈਏ ਤੇ ਭਾਵੇਂ ਕੱਲ ਹੋ ਜਾਈਏ। ਗੱਲ ਉਦੋਂ ਹੀ ਬਣਨੀ ਹੈ ਜਦੋਂ ਸਾਰੀ ਕੌਮ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੀ ਹੋ ਜਾਏਗੀ। ਗੱਜ ਕੇ ਆਖੋ ਸਤਨਾਮ ਸ਼੍ਰੀ।